ਕਿਵੇਂ ਜੂੜੀ ਮੈਨ ਆਹ ਰਿਮੋਟ ਚੱਕਿਆ ਹੱਥ 'ਚ?
ਅਗਲੇ ਲੈ ਲੈਂਦੀ ਆ।
ਗਲੀ ਤਾਂ ਸੁੱਤੀ ਪਈ ਹੈਗੀ ਸਵੇਰੇ ਸਵੇਰੇ, ਉਹਨੇ ਕੀ ਕਰਨਾ ਰਿਮੋਟ?
ਉਹ ਫਿਰ ਮੈਨੂੰ ਦਿੰਦੇ ਨਹੀਂ ਹੁੰਦੀ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? ਆਏ ਹੋ ਕਿ ਤੁਸੀਂ ਠੀਕ ਹੋਵੋਗੇ। ਅੱਜ ਸਵੇਰੇ ਸਵੇਰੇ ਦੇਖੋ ਫਤਿਹ ਨੇ ਅੱਜ ਰਿਮੋਟ ਚੱਕ ਰੱਖਿਆ ਆਪਣੇ ਹੱਥ 'ਚ। ਸਾਰੀ ਦਿਹਾੜੀ ਇਹਨਾਂ ਦਾ ਟੀਵੀ ਨੂੰ ਰੌਲਾ ਪੈਂਦਾ ਰਹਿੰਦਾ। ਸਵੇਰੇ ਹੀ ਉੱਠਿਆ ਹੈਗਾ, ਹਜੇ ਚਾਹ ਨਹੀਂ ਪੀਤੀ, ਪਾਣੀ ਨਹੀਂ ਪੀਤਾ ਹੈਗਾ। ਬਸ ਹੋ ਗਿਆ ਰਿਮੋਟ ਕਿ ਨਹੀਂ?
ਦਿੱਤੀ ਜਾ ਨਾ ਦਿੱਤੀ ਨੀ।
ਪੀ ਲਈ ਚਾਹ? ਦਿੱਤੀ ਨਹੀਂ। ਅੱਛਾ, ਫਿਰ ਮੰਗਦੇ ਤੁਸੀਂ ਉੱਠੇ ਸੀ ਜਦੋਂ ਦੋ ਕਹਿੰਦੇ ਮਾਮ ਨੂੰ ਜਾ ਕੇ ਵੀ ਚਾਹ ਤਾਂ ਦੇ ਦਿਓ। ਰੌਕਸੀ ਕੀ ਲੱਭੀ ਸੀ?
ਬਿੱਲੀ।
ਕੀ ਲੱਭਦੀ ਆ ਰੌਕਸੀ? ਕੀ ਆ? ਭੱਜ ਗਈ ਹੈਂ?
ਬਿੱਲੀ ਮੋਸੀ ਲਿਆਉਂਗੀ। ਬਿੱਲੀ ਮੋਸੀ।
ਬਿੱਲੀ ਮੌਸੀ ਲੱਭਦੀ ਹੈ। ਬਿੱਲੀ ਮੌਸੀ ਲੱਭਦੀ ਹੈਗੀ ਹੈ ਨਹੀਂ। ਬਿੱਲੀ ਹੁਣ ਇੱਥੇ ਤੇਰੇ ਵਾਸਤੇ ਬ- ਬੈਠੀ ਹੈਗੀ, ਬੈਠੀ ਹੈ ਬਿੱਲੀ ਤੇਰੇ ਵਾਸਤੇ। ਲੱਭੀ ਆ ਬਾਈ, ਲੱਭੀ ਆ। ਜਦੋਂ ਮਿਲ ਗਈ ਸਾਨੂੰ ਵੀ ਦੱਸ ਦੀ ਵੀ ਉਹ ਸੀ ਬਿੱਲੀ। ਚੰਗਾ, ਇੱਧਰ ਇੱਕ ਆਹ ਛੋਟੀ ਜਿਹੀ ਬਿੱਲੀ ਆ ਬੈਠੀ ਹੈਗੀ। ਆ ਸੀ ਛੋਟੀ ਜਿਹੀ ਬਿੱਲੀ, ਮੀਮਨਾ ਬਿੱਲੀ ਦਾ ਬੱਚਾ, ਛੋਟਾ ਛੋਟਾ ਬੱਚਾ, ਬੱਚਾ ਛੋਟਾ ਜਿਹਾ। ਹਾਂ, ਤੈਨੂੰ ਕੀ ਹੋਇਆ? ਤੈਨੂੰ ਕੀ ਹੋਇਆ? ਸਾਡੇ ਨਾਲ ਉਹ ਕਰਦੇ, ਕਹਿੰਦੇ ਮੇਰੇ ਨਾਲ ਖੇਡੋ, ਇਹਦੇ ਨਾਲ ਨਾ ਖੇਡੋ। ਅਸੀਂ ਨਹੀਂ ਫਤਿਹ ਨਾਲ ਖੇਡਾਂਗੇ। ਦੇਖ ਲੈ ਫਤਿਹ, ਚੱਕ ਲੈ ਇਹਨੂੰ, ਖੇਡ ਫਿਰ ਇਹਦੇ ਨਾਲ। ਆ ਫਤਿਹ ਖੇਡੂ ਤੇਰੇ ਨਾਲ। ਤਾਂ ਮੈਨੂੰ ਦੇ ਦੇ ਰਿਮੋਟ, ਮੈਨੂੰ ਦੇ ਦੇ ਰਿਮੋਟ।
ਤੁਸੀਂ ਖੇਡੋਗੇ ਨਾ? ਤੁਸੀਂ ਖੇਡੋਗੇ।
ਨਾ ਫਿਰ ਟੀਵੀ ਨਹੀਂ ਦੇਖਣਾ ਹੈਗਾ, ਸਿੱਧੀ ਗੱਲ ਆ ਬਈ।
ਨਾ ਬਾਕੀ ਜਾਓ।
ਨਾ ਬਾਈ, ਸਰ ਦਾ ਟੀਵੀ ਤੇ ਨਹੀਂ ਬੈਠਣਾ ਹੈਗਾ ਪੂਰਾ ਦਿਨ ਆ ਤੁਹਾਡੇ ਕੋਲੇ। ਤੇ ਅੱਜ ਤਾਂ ਪ੍ਰੈਸਾਂ ਹੋ ਰਹੀਆਂ ਨੇ ਦੇਖੋ।
ਡਰੈਸ ਪ੍ਰੈਸ ਹੋ ਰਹੀ ਹੈ, ਗੱਲ ਭੁੱਲ ਗਈ ਕਰਨੀ, ਸਿਰ ਸਿਰ ਲੱਗੀ ਪਈ ਆ। ਕੰਮ ਬਹੁਤ ਵਧੀਆ ਪਿਆ ਅੱਜ ਮੇਰਾ।
ਵਧੀਆ ਵਧੀਆ, ਟਾਈਮ ਨਾਲ ਨਹੀਂ ਕੰਮ ਕਰਦੇ ਜਿਹੜਾ ਉਹਦਾ ਹੀ ਨਤੀਜਾ ਹੁੰਦਾ ਹੈਗਾ।
ਹੋਰ ਚਾਚਾ, ਮੈਂ ਛੇ ਵਜੇ ਦੇ ਕੰਮ ਲੱਗੀ ਹੋਈ ਆ ਮੈਂ ਤੇਰੇ ਨਾਲ ਹੀ।
ਹੂੰ ਮੈਂ ਪੰਜ ਵਜੇ ਦਾ ਲੱਗਿਆ ਹੋਇਆ ਦੇਖੋ, ਮੈਂ ਪੰਜ ਵਜੇ ਮੈਂ ਪੰਜ ਵਜੇ ਉੱਠ ਕੇ ਆਪਦਾ ਚੱਲ ਜਾਂਦਾ ਉਹਨਾਂ।
ਉਹਦੀ ਉੱਠ ਖੜੀ ਸੀ, ਉਹਦੀ ਉੱਠ ਖੜੀ ਸੀ।
ਦੇਖ ਲਓ ਜੇ ਮੈਂ ਇਹ ਆਪਣਾ ਹਜੇ ਉੱਠਦੀ ਹੈਗੀ ਛੇ ਵਜੇ, ਉਹ ਵੀ ਛੇ ਵਜੇ ਉੱਠ ਕੇ ਚਾਹ ਬਣਾਈ ਉਹ ਤੇ।
ਨਾ, ਪੰਜ ਵਜੇ ਉੱਠ ਖੜੀ ਤੇ ਸੌਣ ਲੱਗੇ ਤੇਰੀ ਜਦ ਤੂੰ ਗਿਆ, ਮੈਂ ਤੂੰ ਨਿਕਲਿਆ, ਮੈਂ ਗੇਟ ਲਾਉਣ ਵਾਗੀ, ਮੈਂ ਕਈ ਵਾਰ ਕੁੱਤਾ ਵੜ ਜਾਂਦਾ ਹੁੰਦਾ।
ਹਾਂ। ਹੂੰ ਹੂੰ
ਬਸ ਮੈਂ ਜਦੋਂ ਉੱਠ ਖੜਦੀ ਹਾਂ, ਕੱਲ ਵੀ ਮੈਂ ਜਦੋਂ ਉੱਠ ਖੜੀ ਸੀ।
ਅੱਛਾ, ਚਲੋ ਵਧੀਆ ਫਿਰ ਤਾਂ, ਸ਼ਾਬਾਸ਼ ਏ ਤੇਰੇ, ਟਾਈਮ ਚੇਂਜ ਕਰ ਲਿਆ।
ਹਾਂ, ਸੇਵਾ ਦੇ ਮੈਂ ਕੰਮ ਲੱਗ ਜਾਣੀ ਆ, ਚਾਹ ਚੂਹ ਪੀ, ਫੋਨ ਫੋਨ ਦੇਖ ਕੇ ਫਿਰ ਘੰਟਾ ਚੜਦੀ ਐਨਰਜੀ ਫੋਨ ਦੇਖ ਕੇ।
ਹੂੰ ਆਏ ਹੋਏ, ਘੰਟਾ ਫੋਨ ਦੇਖਦੀ ਹੈਗੀ, ਥੋੜਾ ਨਹੀਂ ਬਹੁਤਾ ਨਹੀਂ, ਘੰਟੇ 'ਚ ਐਨਰਜੀ ਚੜ੍ਹਦੀ ਹੈ ਇਹਦੀ।
ਘੰਟਾ ਅੱਧਾ ਘੰਟਾ ਜਿੰਨਾ ਵੀ ਹੁੰਦਾ।
ਪਹਿਲਾਂ ਤਾਂ ਹੁੰਦਾ ਸੀਗਾ ਬੰਦੇ ਦਾ ਕੋ- ਕਦੇ ਕਿਸੇ ਦਾ ਕੁਛ ਕਰਕੇ, ਕਿਸੇ ਦਾ ਕੁਛ ਕਰਕੇ ਐਨਰਜੀ ਆਉਂਦੀ ਹੁੰਦੀ ਸੀ। ਹੁਣ ਫੋਨ ਦੇਖ ਕੇ ਐਨਰਜੀ ਆਉਂਦੀ। ਜਿੰਨਾ ਟਾਈਮ ਫੋਨ ਨਾ ਦੇਖੋ ਉਹਨਾਂ ਟਾਈਮ ਐਨਰਜੀ ਨਹੀਂ ਹੁੰਦੀ ਸਰੀਰ 'ਚ। ਐਂ ਹੁੰਦਾ ਵੀ ਕੁਛ ਕੀਤਾ ਜੀ ਨਹੀਂ ਹੈਗਾ।
ਹਾਂ ਹਾਂ, ਸਹੀ ਗੱਲ ਆ।
ਸਾਰੀ ਦਿਹਾੜੀ ਬਾਹਰ ਨਿਕਲਦੀ ਨਹੀਂ ਹੈਗੀ ਬਿਨਾਂ ਫੋਨ ਤੋਂ।
ਵਧੀਆ ਨਹੀਂ ਹੈਗੀ, ਸਹੀ ਗੱਲ ਹੈ। ਚਾਹ ਚਾਹ ਦੇ ਨਾਲ ਨਾਲ ਫੋਨ ਦੇਖਣਾ ਜ਼ਰੂਰੀ ਹੈ, ਐਨਰਜੀ ਉਹ ਚੋਂ ਆਉਂਦੀ ਆ।
ਫੋਨ ਨੇ ਹੂੰ ਆ ਪਹਿਲਾਂ ਅਖਬਾਰ ਪੜ੍ਹਦੇ ਹੁੰਦੇ ਸੀਗੇ, ਹੁਣ ਫੋਨ ਪੜ੍ਹਦੇ ਨੇ ਚਾਹ ਦੇ ਨਾਲ ਨਾਲ।
ਹਾਂ, ਐਨਰਜੀ
ਫੋਨਾਂ ਨੇ ਸੱਚੀ ਗੱਲ ਆ ਕਿ ਲੋ ਵੀ ਬਹੁਤ ਹਨਾ ਜ਼ਿੰਦਗੀ ਮਤਲਬ ਕਿ ਇੱਕ ਤਰ੍ਹਾਂ ਨਾਲ ਅਲੱਗ ਕਰਤੀ, ਬਦਲੇ ਦਿੱਤੀ।
ਡਿਪੈਂਡ ਜਿਹਾ ਹੋ ਗਿਆ ਆਪਾਂ ਬੰਦਾ ਫੋਨ ਤੇ।
ਫੋਨ ਤੋਂ ਬਿਨਾਂ ਲਾਈਫ ਨਹੀਂ ਲੱਗਦੀ ਵੀ ਹਾਂ ਹੈਗੀ ਆ ਲਾਈਫ ਆ ਗਈ ਫੋਨ ਤੋਂ ਬਿਨਾਂ।
ਹਾਂ, ਤੇ ਜੇ ਫੋਨ ਨਾ ਹੋਵੇ ਬੰਦੇ ਅੱਧੇ ਟੈਨਸ਼ਨ ਚ ਵਗ ਜਾਣ।
ਜੇ ਪੈਸੇ ਨਾ ਹੋਣ ਤਾਂ ਬੰਦੇ ਦਾ ਸਰ ਜੂਗਾ, ਫੋਨ ਬਿਨਾਂ ਨਹੀਂ ਸਰਦਾ ਹੈਗਾ ਬਿਲਕੁਲ ਵੀ।
ਸਰਦਾ ਨਹੀਂ, ਸਹੀ ਹੈ ਬਈ।
ਚਲੋ, ਅੱਜ ਆਪਣੇ ਕੀ ਸ਼ਡਿਊਲ ਨੇਗੇ ਪੂਰੇ ਦਿਨ ਦੇ?
ਅੱਜ ਮੈਨੇ ਕੰਮ ਤੇ ਆਪਦਾ ਮਤਲਬ ਬੁਟੀਕ ਦਾ ਕੰਮ ਬਹੁਤ ਜ਼ਿਆਦਾ ਇਕੱਠਾ ਹੋਇਆ ਪਿਆ।
ਹੂੰ
ਅੱਜ ਜਾਣਾ, ਸਾਰਾ ਦਿਨ ਮੇਰੀ ਪਕਾਈ ਹੋਣੀ ਅੱਜ ਫੇਰ।
ਇਹਨਾਂ ਦੀ ਤਾਂ ਹੋ ਗਿਆ ਉਹ ਪਕਾਈ ਨਾਲ ਮੇਰੀ ਵੀ ਹੋਊ, ਦੇਖਿਓ। ਮੈਂ ਆਪਣਾ ਡਿਊਟੀ ਜਾਣਾ, ਮੈਂ ਤਾਂ ਇਹਨਾਂ ਨੂੰ ਪਰ ਛੱਡ ਕੇ ਲੰਘ ਜਾਊਂਗਾ, ਆਪਣੀ ਪਕਾਈ ਨਹੀਂ ਹੈਗੀ। ਅੱਜ ਪੂਰਾ ਦਿਨ ਇਹਨਾਂ ਦੀ ਉਹ ਪਕਾਈ ਹੈਗੀ।
ਹੋਰ ਪਹਿਲਾਂ ਮੈਂ ਘਰੇ ਹੁਣ ਕਦਾ ਕਦਾ ਸਾਰੇ ਕੰਮ ਨਿਬੇੜ ਰਹੀ ਹਾਂ ਕਿ ਮੰਮੀ ਦਾ ਸਾਰਾ ਕਰਕੇ ਫੇਰ ਜਾਣਾ ਗਾ ਕਿਸੇ ਨੂੰ ਛੱਡ ਕੇ ਲਵੇ, ਫਿਰ ਉੱਥੋਂ ਕਦਾ ਕਦਾ ਕਰਕੇ ਸਾਰਾ ਨਿਬੇੜ ਕੇ ਐ ਨੀ ਪਤਾ ਨਿਬੜੂ ਕੇ ਰਹਿ ਜੂ ਅੱਧ ਵਿਚਾਲੇ ਫੇਰ, ਕਿਉਂਕਿ ਕੰਮ ਜ਼ਿਆਦੇ ਆ।
ਹੂੰ ਨਾ ਟਾਈਮ ਤੈਨੂੰ ਟਾਈਮ ਤੈਨੂੰ ਬਹੁਤ ਮਿਲ ਜੂਗਾ ਬੜੇ ਆਰਾਮ ਨਾਲ, ਤੂੰ ਤਾਂ ਕਰ ਕੁਰ ਕੇ ਵੀ ਬੈਠੇਂਗੀ।
ਉਹ ਕੰਮ ਵੀ ਜ਼ਿਆਦੇ ਆ ਨਾ ਉਹ ਜਿਹਾ ਮੇਰਾ,
ਕੰਮ ਜਿੰਨਾ ਮਰਜ਼ੀ ਹੋਵੇ, ਇਹਨੂੰ ਸਵੇਰੇ ਹੁਣ ਮੈਂ ਜਾ ਕੇ ਇਹਨੂੰ ਛੱਡ ਦੇਣਾ ਦਸ ਕੁ ਵਜੇ ਉੱਥੇ, ਦਸ ਸਾਢੇ ਦਸ ਵਜੇ, ਉਦੋਂ ਬਾਅਦ ਸ਼ਾਮ ਨੂੰ ਲੈ ਕੇ ਆਉਂਗਾ ਤਿੰਨ ਚਾਰ ਵਜੇ ਲੈ ਕੇ ਆਉਂਗਾ। ਇੰਨੇ ਵਜੇ ਤੱਕ ਆਰਾਮ ਨਾਲ ਤੂੰ ਕਰ ਲੇਂਗੀ।
ਫਿਰ ਕੰਮ ਜ਼ਿਆਦੇ ਆ, ਡਾਈਆਂ ਡੂਈਆਂ ਸਾਰਾ ਕੁਝ ਹੁੰਦਾ।
ਚੱਲ ਦੇਖਦੇ ਆਂਗੇ ਗਾਇਸ ਕਿੰਨਾ ਕਿੰਨਾ ਦਾ ਨਿਬੜਦਾ, ਕਿੰਨਾ ਕਰਾਂਦਾ ਗਾ। ਬਾ ਹੁਣ ਤਿਆਰ ਹੋ ਕੇ ਇਸ ਤੋਂ ਬਾਅਦ ਦੇ ਵਿੱਚ
ਦੁਬਾਰਾ ਗੇੜ ਦਾ ਲੱਗੂਗਾ ਲੱਗੂ, ਬਸ ਐਂ ਲਾ ਲਓ ਵੀ ਹੁਣ ਤਾਂ ਸੀਜ਼ਨ ਸ਼ੁਰੂ ਹੈਗਾ, ਹੁਣ ਤਾਂ ਗੇੜ ਤੇ ਗੇੜਾ। ਉਹ ਤਾਂ ਇੱਕ ਮੰਮੀ ਕਰਕੇ ਰੁਕੇ ਪਿਆ, ਨਹੀਂ ਤਾਂ ਡੇਲੀ ਦਾ ਹੀ ਕੰਮ ਸੀਗਾ ਆਪਣਾ।
ਚਲੋ ਬਸ ਹੁਣ ਆਪਣਾ ਇੱਥੋਂ ਆਪਣਾ ਰੋਟੀ ਪਾਣੀ ਖਾ ਕੇ ਤਿਆਰ ਹੋ ਕੇ ਫਿਰ ਚੱਲਦੇ ਆਂਗੇ। ਇਹਨਾਂ ਨਾਲ ਚੱਲਦੇ, ਮੈਂ ਆਪਣੇ ਡਿਊਟੀ ਲੰਘਣਾ ਗਾ ਤੇ ਇਹਨਾਂ ਨੂੰ ਮੈਂ ਬਾਜ਼ਾਰ ਛੱਡਣਾ ਇਹਨਾਂ ਦੇ ਕੰਮਾਂ ਕਾਰਾਂ ਵਾਸਤੇ। ਕੀ ਹੋ ਰਿਹਾ ਇਹ?
ਫਿਰ ਅਸੀਂ ਨੂੰ ਸਕੂਲ ਭੇਜਦੇ ਆ।
ਰੌਕਸੀ ਸਕੂਲ ਜਾਣੀ ਆ? ਦੇਖੋ ਗਾਇਸ, ਰੌਕਸੀ ਨਾਲ ਕੀ ਕੁਛ ਕਰ ਰਹੀ ਹੈ।
ਸਕੂਲ ਜਾ ਰਹੀ ਆ ਵੀ, ਹੋਰ ਕੀ ਕਰ
ਸਕੂਲ ਜਾਏਂਗੀ ਰੌਕਸੀ? ਦੇਖੋ ਇੱਧਰ।
ਇੱਕ ਇਹਦੇ ਕੰਨ 'ਚ ਨਾ ਬੋਤਲ ਪਾ ਕੇ ਸ਼ਾਲ ਬਣਾ
ਜਾ ਰੌਕਸੀ?
ਜਾ ਰੌਕਸੀ, ਜੀ ਲੈ ਆਪਣੀ ਜ਼ਿੰਦਗੀ। ਚੱਲੀ ਸ ਰੌਕਸੀ ਸਕੂਲ, ਦੇਖੋ ਤਾਂ ਸਹੀ। ਜਾ ਭੱਜ, ਚੱਲ ਚੱਲ ਜਾ, ਜਾਣਾ ਪਊ ਸਕੂਲ ਤਾਂ, ਜਾਣਾ ਪਊ ਸਕੂਲ, ਐ ਨਹੀਂ ਸਰਦਾ ਹੈਗਾ ਦੇਖ ਕੇ ਜੇ। ਚੱਲ ਵੀ ਭੇਜ ਇਹਨੂੰ ਸਕੂਲ। ਇਹ ਤਾਂ ਖੜੀ ਹੈਗੀ, ਕਹਿੰਦੀ ਮੈਂ ਨਹੀਂ ਜਾਂਦੀ।
ਚੱਲ ਰੌਕਸੀ, ਚਲੋ ਆਇਆ, तुम्हें बस तक छोड़ कर आए, चलो।
ਚੱਲ ਬੱਸ ਤੱਕ ਛੱਡ ਕੇ ਆ ਉਹਨੂੰ।
ਆ ਜਲਦੀ
ਕਹਿੰਦੀ ਮੈਂ ਨਹੀਂ ਪੜ੍ਹਦੀ। ਆਏ ਤੇ ਤਨੀ ਆ ਰਹੀਆਂ ਨੇ ਪੈਰ 'ਚ।
ਜਾ, ਤੈਨੂੰ ਡੈਡ ਬੁਲਾ ਰਹੇ ਨੇ।
ਹੈਂ, ਪੜ੍ਹ ਕੇ ਆਈ ਸੋਹਣਾ ਜਿਹਾ, ਚੰਗਾ ਉਹਨਾਂ ਟਾਈਮ ਪਾਸ ਕਰਕੇ ਆ ਜੀ। ਮੈਨੂੰ ਤਾਂ ਐਂ ਲੱਗਦਾ ਪਤਾ ਨਹੀਂ ਕੀ ਲੱਦ ਦਿੱਤਾ ਮੇਰੇ ਤੇ। ਹੂੰ
ਐਡਾ ਵੱਡਾ ਬੈਗ ਹੈ, ਜਿੱਦੀ ਇਹ ਨਹੀਂ ਹੈਗੀ।
ਹੋਰ ਕੀ, ਧੋਣ ਵਾਸਤੇ ਰੱਖਣਾ। ਚੱਲ ਰੱਖ ਦੇ ਇਹਨੂੰ ਧੋਣ ਵਾਸਤੇ।
ਮੰਗਦੀ ਆ ਡੈਡ ਇਹ।
ਅੱਛਾ ਟੀਫਨ ਚਾਹੀਦਾ, ਟੀਫਨ ਨਹੀਂ ਦਿੱਤਾ ਨਾਲ ਤੈਨੂੰ, ਟੀਫਨ ਦਈਏ। ਹੈਂ, ਇਹਦਾ ਐਂ ਖੜੀ ਹੋਈ ਜਿਵੇਂ ਬਹੁਤ ਵਜਨ ਲੱਦ ਦਿੱਤਾ ਹੁੰਦਾ ਇਹਦੇ। ਖਾਲੀ ਬੈਗ ਆ ਇਹ।
ਜੇ ਭਰੇ ਹੁੰਦਾ ਫਿਰ ਵੀ ਤੂੰ ਕਹਿ ਸਕਦੀ ਆ।
ਚੱਲ ਲਾ ਦੇ, ਕਾਹਨੂੰ ਆ ਵਿਚਾਰੀ।
ਆਇਆ ਚੱਲ ਆ ਜਾ।
ਹਾਂਜੀ ਗੈਸ, ਨਿਕਲ ਗਏ ਅਸੀਂ ਘਰੋਂ ਤੇ ਹੁਣ ਬਾਜ਼ਾਰ ਜਾਣਾ ਗਾ ਇਹਨਾਂ ਨੇ, ਤਾਂ ਇਹਨਾਂ ਨੂੰ ਬਾਜ਼ਾਰ ਛੱਡ ਦਿਆਂਗਾ।
ਤੇ ਬਾਜ਼ਾਰ 'ਚ ਜਾ ਕੇ ਮੈਂ ਆਪਦਾ ਕੰਮ ਕਰੂੰਗੀ, ਆਪਦਾ ਕਰਕੇ ਆਵਾਂਗੀ, ਫਿਰ ਅਸੀਂ ਘਰੇ ਆਵਾਂਗੇ। ਮੈਂ ਰੋਟੀ ਵੀ ਨਹੀਂ ਖਾਧੀ, ਭੁੱਖੀ ਬਾਕੀ ਬਸ ਉੱਕਣ ਹੀ ਆ ਗਈ। ਕੰਮ ਧੰਦੇ ਸਿੱਟ ਕੇ ਕਦਾ ਕਦਾ ਜਿੰਨੇ ਕੋ ਹੋਏ ਉਹਨੇ ਕਰਕੇ।
ਹਾਲੇ ਤਾਂ ਇਹਦੇ ਨਾਲ ਹੈਲਪ ਮੈਂ ਕਰਾਤੀ ਸੀਗੀ, ਨਹੀਂ ਇਹ ਤੋਂ ਕੱਲੀ ਤੋਂ ਕਿੱਥੇ ਹੁੰਦੇ ਨੇ ਸਾਰੇ ਕੰਮ ਕਾਰ।
ਹੁਣ ਦਸ ਵੱਜ ਗਏ, ਨਾਲੇ ਫਿਰ ਵੀ ਦੇਖ ਕੰਮ ਨਿਬੜਨ 'ਚ ਨਹੀਂ ਆਉਂਦੇ ਹੈਗੇ।
ਛੋਟੇ ਛੋਟੇ ਕੰਮ ਨੇਗੇ ਵਾ, ਉਹੀ ਸਾਰਾ ਦਿਨ ਭੂਤਨੀ ਭਲਾਈ ਰੱਖਦੇ ਨੇ ਇਹਦੀ ਤਾਂ।
ਹੋਰ ਬੇਵਾ ਹੋ ਜਾਂਦੀ ਹੈ।
ਮਾਤਾ ਕੋਲ ਮਾਤਾ ਕੋਲ ਇਹ ਆਪਦੀ ਮਾਂ ਨੂੰ ਬਿਠਾ ਕੇ ਆਏ ਨੇਗੇ, ਬੈਠੇ ਨੇਗੇ।
ਹਾਂ, ਮੰਮੀ ਬੈਠੇ ਨੇ ਇਹ।
ਤੇ ਅਸੀਂ ਤਾਂ ਬਸ ਛੇਤੀ ਛੇਤੀ ਮਿਲ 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 ਮੁੱਲ ਕੇ ਵੀ ਨਹੀਂ ਆਇਆ ਹੈਗਾ ਉਹਨਾਂ ਨੂੰ, ਬਸ ਐਵੇਂ ਛੇਤੀ ਛੇਤੀ ਆ ਗਏ ਭੱਜ ਕੇ।
ਹਾਂ,
ਮੁੜਦੇ ਹੋਏ ਮਿਲਾਂਗੇ ਹੁਣ ਜਦੋਂ ਆ ਗਏ ਵਾਪਸ।
ਉਦੋਂ ਵੀ ਦੇਖੋ ਜੇ ਅਸੀਂ ਟਾਈਮ ਨਾਲ ਆ ਗਏ, ਕਿਉਂਕਿ ਉਹਨਾਂ ਨੇ ਚਾਰ ਵਜੇ ਵਾਪਸ ਜਾਣਾ ਗਾ।
ਚਲੋ ਜੀ ਗਾਇਸ, ਪਹੁੰਚ ਗਏ ਨਾਭੇ ਤੇ ਜਾਓ ਜੀ ਤੁਸੀਂ ਤਾਂ ਆਪਦਾ ਕਰੋ ਕੰਮ ਕਰ, ਮੈਂ ਮੈਂ ਚੱਲਦਾ ਗਾ ਡਿਊਟੀ।
ਠੀਕ ਹੈ ਜੀ, ਚਲੋ ਟਾਈਮ ਨਾਲ ਆ ਜਿਓ ਫਿਰ, ਹੁਣ ਛੇਤੀ ਆਇਓ ਕਿਤੇ ਮੈਂ ਇੱਥੇ ਉਹ ਕਰੀ ਦਾ।
ਓਕੇ ਬੱਚੇ, ਓਕੇ okay okay okay.
ਲਓ ਗਾਇਸ, ਆ ਗਏ ਅਸੀਂ ਬਾਜ਼ਾਰ ਤੇ ਸੇ ਕਹਿੰਦੇ ਚਾਰ ਵਜੇ ਮੁੜਿਓ, ਚਾਰ ਵਜੇ ਮੁੜਿਓ।
ਲੇਟ ਹੋ ਗਏ ਕਾਫੀ ਜ਼ਿਆਦਾ। ਤੇ ਆਉਂਦੇ ਸਾਰੇ ਇਹਨਾਂ ਨੂੰ ਦੇਖੋ, ਪਹਿਲਾਂ ਤਾਂ ਲੈਮਨ ਪਿਲਾਇਆ ਇਹਨਾਂ ਨੂੰ, ਠੰਡਾ ਕਰਿਆ ਪਹਿਲਾਂ ਤਾਂ, ਗਰਮ ਹੋਈ ਬੈਠੀ ਸੀਗੀ ਜਮਾਂ ਹੀ।
ਕੁਛ ਨਹੀਂ ਰੱਖਿਆ। ਲੈਮਨ ਗਰਮ ਹੋਵਣ, ਘੰਟਾ ਡੇਢ ਘੰਟਾ ਵੇਟ ਕਰਨੀ ਬਹੁਤ ਔਖੀ ਹੈ।
ਆਉਂਦਾ ਸਾਰੇ ਇਹਨੂੰ ਠੰਡਾ ਕੀਤਾ।
ਘੰਟਾ ਡੇਢ ਘੰਟਾ ਪੂਰੀ ਵੇਟ ਕਰੀ ਹੈ।
ਚਲੋ ਕੋਈ ਨਾ, ਹੁਣ ਲੈਮਨ ਪੀਓ ਤੇ ਠੰਡੇ ਹੋ, ਅੱਗਿਓਂ ਆਪਾਂ ਸਮਾਨ ਲਈਏ, ਠੀਕ ਆ?
ਲੈ ਲਓ, ਲੈ ਲਓ ਸਮਾਨ।
ਲਓ ਜੀ, ਮਸਾਂ ਪਹੁੰਚਾਂਗੇ।
ਪਾਣੀ ਤੇ ਲਿਆ ਦੋ, ਗਲਾ ਸੁੱਕਿਆ ਪਿਆ ਵਾ।
ਲਿਆ ਦੇ, ਲਿਆ ਦੇ ਕੁੜੀ ਨੂੰ ਤਾਂ ਛੇਤੀ ਲਿਆ ਦੇ, ਮਸਾਂ ਪਹੁੰਚਾਂਗੇ।
ਮੈਂ ਧਿਆਨ ਹਾਂ ਜੀ, ਭੱਜ ਕੇ ਲਿਆ।
ਲਿਆ, ਸੇਵਾ ਕਰ ਆਏ ਗਏ ਬੰਦਿਆਂ ਦੀ।
ਮੈਂ ਤੜਫੀ ਪਈ ਆ।
ਕਿਉਂ? ਉਹ ਦੇਖ ਲਾ, ਉਹ ਗੱਡੀ ਤੇ ਲੱਗ ਗਿਆ ਆਉਣ ਸਾਰ। ਚੱਕ ਲਿਆ, ਚੱਕ ਲਿਆ, ਕੀ ਲੱਭਦਾ ਗਾ? ਪਿੱਛੇ ਪਏ ਨੇ ਪਿਛਲੀਆਂ ਸੀਟਾਂ ਤੇ ਤੇਰੇ ਖਾਣ ਪੀਣ ਵਾਲਾ ਸਮਾਨ, ਕੱਢ ਲਿਆ ਆ।
ਲੈ ਹਾਂ, ਇਹਨਾਂ ਤੋਂ ਲੁੱਕੇ ਰਹਿ ਹਾਂ, ਤੂੰ ਕੀ ਕਹਿਣੀ ਆ?
ਘੱਟ ਆ ਕਿਤੇ ਇਹ।
ਲੈ ਲੈ ਲੈ, ਤੂੰ ਕਿੱਥੇ ਵਾਗੀ ਸੀ?
ਇਹ ਕਹਿੰਦੀ ਮੈਨੂੰ ਦੋ।
ਮੈਂ ਤਾਂ ਵਾਗੀ ਸੀ ਕੈਨੇਡਾ। ਮੈਂ ਚਲ ਫਿਰ ਰੌਕਸੀ ਵਾਸਤੇ ਮੁੜ ਆਈ। ਹਾਏ ਮੋਟਾ ਜੱਟ ਮੇਰਾ।
ਆ ਚੱਕ, ਦੱਸ ਕਹਿੰਦੀ ਕਿਵੇਂ ਗਈ ਸੀਗੀ?
ਨਾ ਪੁੱਤ, ਮੈਂ ਇੱਥੇ ਗਈ ਸੀ, ਕਿਤੇ ਨਹੀਂ ਗਈ ਮੈਂ। ਨਾ ਕਿਤੇ ਨਹੀਂ ਗਈ। ਨਾ ਨਾ, ਮੈਨੂੰ ਤਾਲਾ ਮਾਰੀ ਹੁਣ।
ਚੱਲ ਪਾਣੀ ਪੂਣੀ ਪੀਓ। ਲਿਆਂਦਾ ਓਏ ਕੁੜੀ ਨੇ ਪਾਣੀ। ਆ ਹਾ ਹਾ ਹਾ, ਸਿਆਣੀ ਬਣ ਗਈ ਕੁੜੀ ਬਈ।
ਆ ਦੇਖੋ ਗਾਇਸ, ਮੈਂ ਲਿਆਈ ਸਮਾਨ। ਸਮਾਨ ਤਾਂ ਮੈਂ ਕਹਿ ਰਹੀ ਹੂੰ ਜਿਵੇਂ ਜ਼ਿਆਦਾ ਹੀ ਲੈ ਕੇ ਆਈ ਹਾਂ। ਹਾਂ
ਹਲੇ ਜਾਣਾ ਨੇ ਇੱਕ ਦਸ ਬੱਟੂ ਕਿੰਨੇ ਦਾ?
ਅੱਛਾ, ਅੱਜ ਮੈਂ ਫਤਿਹ ਨੂੰ ਨਾਜ਼ਰ ਬੱਟੂ ਲਿਆ ਕੇ ਦਿੱਤਾ। ਲਿਆਈ ਤਾਂ ਵੈਸੇ ਮੈਂ ਆਪਣੇ ਵਾਸਤੇ ਸੀ, ਫਤਿਹ ਨੇ ਮੇਰੇ ਵਾਸਤੇ ਕਹਿੰਦਾ ਇੱਕ ਮੈਨੂੰ ਦੋਏ। ਗਲੀਨ ਵਾਸਤੇ ਟੌਪਸ ਲਈਆਂ, ਰਬੜ ਬੈਂਡ ਲਈਆਂ, ਕਲਚਰ ਲੈ ਕੇ ਆਈ ਆ।
ਗਾਇਸ ਆ ਦਸ ਤੋਂ ਇੱਕ ਦਸ ਬੱਟੂ। ਹੈਲੋ, ਇੱਕ ਦਸ ਬੱਟੂ ਕਿੰਨੇ ਦਾ?
ਹਾਂ, ਤਾਂ ਲੈਣਾ ਭਾਈ ਲੈ ਲਾ, ਲੈ ਤੈਨੂੰ ਫ੍ਰੀ ਚ ਦੇ ਦੇਣੀ ਆ।
ਹਾਂ, ਖੜ ਜਾਓ ਮਾਮਾ, ਮੈਂ ਕੁਝ ਕਹਿ ਰਹੀ ਹਾਂ।
ਹਾਂ
ਇਹ ਨਾ ਦੋ ਤਿੰਨ ਦਿਨਾਂ ਦੀ ਉਹ ਖੇਡ ਆ ਫਤਿਹ ਦੀ ਆ ਨਜ਼ਰ ਬੱਟੂ ਦੀ, ਇੱਥੇ ਤਾਰ ਕੇ ਸਿੱਟ ਕੇ ਜਾਊਗਾ।
ਹਾਂ, ਸਿੱਟ ਕੇ ਜਾਊਗਾ, ਸਹੀ ਗੱਲ ਆ। ਨਾ ਇਹਨੇ
ਗੁਲੀਨ, ਤੈਂ ਖਾ ਲਿਆ ਆਪਣਾ ਬਰਗਰ?
ਨਾ।
ਖਾ ਲਓ ਪੁੱਤ।
ਹਾਂ, ਟਾਈਟ ਬੰਦ ਇੱਥੇ
ਇਹ ਰੱਖੜੀਆਂ ਦੇਖੀ ਇੱਧਰ ਕਿਵੇਂ ਕੱਟਣ ਲੱਗੀ ਪਈ ਆ, ਹੁਣ ਕੱਟ ਰਹੀ ਆ ਰੱਖੜੀਆਂ।
ਹੂੰ,
ਦੇਖ ਤਾਂ ਲੈ ਇੱਥੇ ਮਾਮਾ।
ਇੱਥੇ ਇੱਕ ਤਾਂ ਕੱਟ ਲਈ ਨੇਲ ਕਟਰ ਨਾਲ, ਕੈਂਚੀ ਮਿਲੀ ਤੇ ਮੈਨੂੰ ਨੇਲ ਕਟਰ ਨਾਲ ਕੱਟ ਲਈਆਂ।
ਚੱਲ ਵਧੀਆ,
ਤਿੰਨ ਰੱਖੜੀਆਂ ਬੰਨੀਆਂ ਹੋਈਆਂ ਨੇ ਮੇਰੇ ਹਜੇ ਤੱਕ ਬਿਨਾਂ ਫਾਲਤੂ ਦੀਆਂ ਚੱਕ ਚੱਕ।
ਕਰ ਲਓ, ਕਰ ਲਓ, ਕੱਟ ਲਓ, ਕੱਟ ਲਓ, ਨਾਲੇ ਖਾ ਲਓ ਬਰਗਰ।
ਫਤਿਹ ਨਾਲ ਨਾਲ ਬਰਗਰ ਲੈ। ਹੁਣ ਦੱਸ ਕਿਵੇਂ ਆ?
ਦਿਖਾ। ਹੂੰ, ਸੋਹਣਾ ਬਾਈ, ਸੋਹਣਾ
ਸੋਹਣਾ।
ਹਾਂ, ਕੋਈ ਨਾ, ਪਰਸੋਂ ਚੱਕ ਲਿਆ, ਬਸ ਇੱਥੇ ਹੀ ਪਿਆ ਹੋਊਗਾ ਬੈੱਡ ਤੇ।
ਫਤਿਹ ਵਰਗਾ।
ਪਰਸੋਂ ਚੱਕ ਲਾ। ਹਾਂ, ਇਹਦੇ ਵਾਲਾ ਨਹੀਂ ਬਣਦੀ, ਮੈਂ ਆਪਦੇ ਵਾਸਤੇ ਨਵਾਂ ਲਿਆਉਂਗੀ।
ਚੱਲ,
ਜਾ ਤੇ ਨਾਨੀ ਮੰਮੀ ਤਾਂ
ਕਿਤੇ ਇਹਦੇ ਨਜ਼ਰ ਤੁਹਾਨੂੰ ਲੱਗ ਜੇ।
ਬਹੁਤ ਸੋਹਣੇ ਨੇਗੇ।
ਵਾਸਤੇ ਗਈ ਹੋਣੀ। ਕਿੰਨੇ ਕੁ ਵਜੇ ਗਈ ਹੈਗੀ?
ਹਾਂਜੀ ਫਤਿਹ ਸਿੰਘ ਜੀ, ਕੀ ਕਰੀ ਜਾਂਦੇ ਹੋ? ਖਾਲੀ ਕਵਰ ਚਲਾਈ ਜਾ ਰਿਹਾ।
ਦੇਖੋ, ਮੈਂ ਨਿਊ ਟੋਗਸ ਐ ਬਣਾਇਆ।
ਮੈਂ ਵੀ ਬਣਾਇਆ। ਡੈਡ, ਤੁਹਾਨੂੰ ਪਤਾ ਕੱਲ ਅਸੀਂ ਸਕੂਲ ਚ ਆਵਾਂਗੇ।
ਇੱਕ ਪਟ
ਸਕੂਲ ਲੱਗਣਾ ਕੱਲ੍ਹ ਨੂੰ ਤੁਹਾਡਾ?
ਹੋਰ
ਹਾਂ।
ਵੈਰੀ ਗੁੱਡ, ਵੈਰੀ ਗੁੱਡ।
ਸਾਨੂੰ ਤਾਂ ਲੱਗ ਰਿਹਾ ਸੀ ਵੀ ਸਾਨੂੰ ਤਾਂ ਲੱਗ ਰਿਹਾ ਸੀ ਵੀ ਪਰਸੋਂ ਲੱਗੂਗਾ, ਲੇਕਿਨ ਉਹਦਾ ਕੱਲ ਲੱਗੂਗਾ।
ਚਲੋ ਸਾਡੀ ਜਾਨ ਛੁੱਟੂਗੀ ਤੋਤੋਂ, ਸਾਰੀ ਦਿਹਾੜੀ ਬੈਠੇ ਰਹਿੰਦੇ ਹੋ ਘਰੇ ਟੀਵੀ ਤੇ।
ਸਨ ਸਾਨੇ ਦਾ ਤਿਆਰ ਵੀ ਕਰਨਾ ਬੈਗ।
ਹਜੇ ਕੀਤਾ ਨਹੀਂ ਤੈਂ?
ਨੇਲਸ ਵੀ ਨਹੀਂ ਕੱਟੇ ਹਜੇ।
ਫਿਰ ਹੁਣ ਬੈਠੇ ਟੀਵੀ ਦੇਖ ਰਹੇ ਹੋ, ਹੁਣ ਆਪਦੀ ਤਿਆਰੀ ਵੇਰ ਕਰ ਲਓ।
ਹਜੇ ਬੈਗ ਸੁੱਕਣੇ ਪਏ ਹੋਏ ਨੇ।
ਬਾਈ ਵੀ ਬੜੀ ਛੇਤੀ ਧੋਤੇ ਹੈ ਤੁਹਾਡੇ ਹੱਥ ਨੂੰ ਤੜਕੇ।
ਅਸੀਂ ਵੀ ਬਸ ਸੌਣਾ ਹੁਣ, ਸਵੇਰੇ ਸਕੂਲ ਵੀ ਜਾਣਾ।
ਹੋਰ ਸਾਨੂੰ ਤਾਂ ਸਵੇਰ ਦੀ ਸੌਣਾ ਪਊਗਾ।
ਹੋਰ ਪਹਿਲਾਂ ਵਾਲੇ ਦਿਨ ਵਧੀਆ ਸੀ, ਖਾ ਕੇ ਅੱਜ ਦਿਨ ਦੇਖਦੇ ਪੜ੍ਹਦੇ ਆ।
ਬੱਚਾ ਰੇ ਬੱਚੇ। ਚਲੋ ਹੁਣ ਪੀਓ ਦੁੱਧ ਤੇ ਮਾਰੋ ਗਲਾਟੀ, ਸੁਬਾਹ ਜਾਣਾ ਗਾ ਸਕੂਲ, ਹਨਾ?
ਤੇ ਨਾਲ ਛੁੱਟੀਆਂ ਹੋ ਜਾਣ, ਸਵੇਰੇ ਪਤਾ ਚੱਲੇ।
ਹੋਰ।
ਆਹੋ, ਤੈਨੂੰ ਕੁਛ ਜ਼ਿਆਦਾ ਨਾ ਹੋ ਜਾਣ ਛੁੱਟੀਆਂ, ਚੱਕ ਦੇ ਨੂੰ ਸਕੂਲ 'ਚ ਹੀ ਬੰਨਿਆ ਆਊਂਗਾ ਵੀ ਇੱਥੇ ਰੱਖਿਓ ਇਹਨੂੰ ਜੇ ਛੁੱਟੀਆਂ ਹੀ ਨੇ। ਚਲੋ ਪੈ ਜੇ ਹੁਣ। ਚਲੋ ਗਾਇਸ, ਇਹਨਾਂ ਦੀ ਤਾਂ ਤਿਆਰੀ ਹੈ ਕਿ ਸਕੂਲ ਜਾਣ ਦੀ ਹੁਣ, ਮਤਲਬ ਕਿ ਹੁਣ ਇਹਨਾਂ ਛੁੱਟੀਆਂ 'ਚ ਜਿਹੜੇ ਮਜ਼ੇ ਲਏ ਨੇ ਕਿ ਹੁਣ ਇਹਨਾਂ ਲੱਗੂ ਇਹਨਾਂ ਨੂੰ ਹੁਣ ਕੱਲ੍ਹ ਨੂੰ ਸਕੂਲ ਜਾ ਕੇ। ਤੇ ਠੀਕ ਹੈ ਜੀ ਗਾਇਸ, ਅੱਜ ਦਾ ਜਿਹੜਾ ਬਲੌਗ ਆ ਹੁਣ ਉਹਨੂੰ ਆਪਾਂ ਇੱਥੇ ਖਤਮ ਕਰਦੇ ਹੈਗੇ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰ ਲਿਓ। ਮਿਲਦੇ ਹਾਂ ਫਿਰ ਕੱਲ੍ਹ ਨੂੰ ਇੱਕ ਨਵੇਂ ਬਲੌਗ 'ਚ, ਉਦੋਂ ਤੱਕ ਵਾਸਤੇ ਬਾਏ ਬਾਏ।
ਬਾਏ।